ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde Aala। ਮਿੱਤਰੋ, ਮੈਂ ਇਸ ਵੇਲੇ ਬੈਠਾ ਪਿੰਡ ਫਤੂਹੀ ਖੇੜੇ, ਮਲੋਟ ਦੇ ਨੇੜੇ ਪਿੰਡ ਹੈ ਇਹ, ਤੇ ਆਪਣੇ ਨਾਲ ਨਾ ਬਾਪੂ ਹੈ, ਆਪਦੇ ਪਿੰਡ ਦਾ ਉਹ ਸਮੇਂ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਤੇ ਸਭ ਤੋਂ ਵੱਧ ਜਿਹਨੇ ਕੰਮ ਕੀਤੇ ਨੇ ਜਾਂ ਕੰਮ ਜਾਣਦਾ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਕੀ ਨਾਮ ਹੈ ਬਾਪੂ ਜੀ?
ਨਛੱਤਰ ਸਿੰਘ।
ਨਛੱਤਰ ਸਿੰਘ ਜੀ, ਕਿੰਨੀ ਉਮਰ ਹੋ ਗਈ?
73 ਸਾਲ ਚੱਲੀ ਜਾਂਦਾ ਜੀ।
ਅੱਛਾ, ਤੇ ਪੜ੍ਹੇ ਕਿੰਨਾ ਸੀ?
ਪੜ੍ਹੇ BA ਕਰ ਲਈ ਸੀ।
BA?
ਹਾਂ।
ਅੱਜ ਤੋਂ 75 ਸਾਲ ਪਹਿਲਾਂ BA ਕਰ ਲਈ?
ਗਵਰਨਮੈਂਟ ਰਜਿੰਦਰਾ ਕਾਲਜ।
ਰਜਿੰਦਰਾ ਚੋਂ ਵੀ?
ਹਾਂ, ਬਠਿੰਡੇ 'ਚ।
ਟੌਪ ਦਾ ਕਾਲਜ ਰਿਹਾ ਰਜਿੰਦਰਾ ਜੀ।
ਹਾਂ, ਉੱਥੇ ਹੀ ਰਿਹਾ ਸਾਰਾ ਕੁਛ ਹੀ।
ਅੱਛਾ, ਫਿਰ ਉੱਥੇ ਹੋਸਟਲ 'ਚ ਰਹਿੰਦੇ ਰਹੇ?
ਨਹੀਂ। ਮੇਰੇ ਨਾਨਕੇ ਆ ਜੈ ਸਿੰਘ ਵਾਲਾ। ਤੁਹਾਡਾ ਮਾਨਾ ਦਾ ਪਿੰਡ ਹੀ ਆ।
ਹਾਂ, ਇੱਧਰ ਬਾਰ ਰੋਡ ਤੇ।
ਹਾਂ, ਤੇ ਉੱਥੇ ਸਾਈਕਲ ਤੇ ਆ ਜਾਂਦਾ ਹੁੰਦਾ ਸੀਗਾ।
ਅੱਛਾ।
ਤੇ ਜਦੋਂ ਮੈਨੂੰ ਫੀਸ ਲੈਣ ਦੀ ਲੋੜ ਪੈਂਦੀ ਸੀ ਤੇ 2:30 ਵਜੇ ਛੁੱਟੀ ਹੁੰਦੀ ਸੀ ਕਾਲਜ ਤੋਂ, ਮੈਂ 2.5 ਘੰਟਿਆਂ 'ਚ 55 ਕਿਲੋਮੀਟਰ ਸਾਈਕਲ ਤੇ ਇੱਥੇ ਆ ਜਾਂਦਾ ਸੀ।
ਸਾਈਕਲ ਇੱਥੇ ਆ ਜਾਂਦੇ? ਲਓ ਵੀ ਮਿੱਤਰੋ, ਬਾਪੂ ਉਹ ਸਮਿਆਂ 'ਚ ਸਾਈਕਲਿਸਟ ਰਿਹਾ।
ਹਾਂ।
ਤੇ ਬਾਪੂ ਜੀ, ਮੰਨ ਲਓ ਉਹ ਸਮੇਂ 'ਚ ਸੋਹਣਾ ਪੜ੍ਹ ਗਏ ਸੀਗੇ, BA ਬਹੁਤ ਘੱਟ ਲੋਕਾਂ ਨੇ ਉਦੋਂ ਕੀਤੀ ਹੋਣੀ ਆ।
ਹਾਂਜੀ। ਹਾਂਜੀ, ਹਾਂਜੀ।
ਜਿਹੜੇ ਪੜ੍ਹਦੇ ਸੀ, ਚਾਹੇ ਕੋਈ 10ਵੀਂ ਪਲੱਸ 2 ਕਰਦਾ, ਉਹਨਾਂ ਨੂੰ ਨੌਕਰੀ ਵੀ ਮਿਲ ਜਾਂਦੀ ਸੀ। ਤੁਸੀਂ ਕਿਵੇਂ ਰਹਿ ਗਏ?
ਠੀਕ ਹੈ ਜੀ। ਬਸ ਕੀ ਤੈਨੂੰ ਦੱਸਾਂ ਹੁਣ, ਗੌਰਮੈਂਟ
ਕੀ ਕੀ ਤੈਨੂੰ ਦੁੱਖ ਦੱਸੀਏ, ਨਹੀਂ ਅਸੀਂ ਖੋਟੀਆਂ ਕਿਸਮਤਾਂ ਵਾਲੇ।
ਹਾਂ, ਗੌਰਮੈਂਟ ਦੀ ਨੀਤੀ ਤਾਂ ਬਸ ਤੈਨੂੰ ਪਤਾ ਹੀ ਹੈ ਕਿਹੜਾ ਕੁਛ ਹੈਗਾ।
ਨਹੀਂ, ਕੀ ਵਜ੍ਹਾ ਰਹੀ?
ਵਜ੍ਹਾ ਕੀ ਹੈ ਫਿਰ, ਕੁਛ ਉਹ ਵਿੰਗਵਾਲ ਕਰਦੇ ਤੇ ਕੁਛ ਮੈਂ ਆਕੜ ਕਰਨਾ ਸੀਗਾ। ਹੂੰ।
ਤੁਹਾਡੇ 'ਚ ਹੀ ਆਕੜ ਜ਼ਿਆਦੇ ਹੋਣੀ ਆ।
ਨਹੀਂ, ਆਕੜ ਤਾਂ ਮੇਰੇ 'ਚ ਤਾਂ ਹੈ ਨਹੀਂ ਸੀ।
ਹਾਂ।
ਤੇ ਪਰ ਗੌਰਮੈਂਟ ਕੁਛ ਕਰਨ ਵਾਲੀ ਹੈ ਨਹੀਂ ਸੀ ਤੇ ਹਜੇ ਵੀ ਹੈ ਨਹੀਂ।
ਟਰਾਈ ਕਰਦੇ ਰਹੇ?
ਹਾਂ, ਹਜੇ ਵੀ ਹੈ ਨਹੀਂ।
ਹਲੇ ਵੀ ਹੈ ਨਹੀਂ।
ਹਜੇ ਵੀ ਹੈ ਨਹੀਂ।
ਨਹੀਂ, ਉਦੋਂ ਤਾਂ ਸੁਣਦੇ ਵੀ ਚੰਗੀਆਂ ਗੌਰਮੈਂਟ ਆ, ਚਲੋ ਹੁਣ ਤਾਂ ਅਸੀਂ ਦੇਖ।
ਮੈਂ ਤਾਂ ਫਿਰ ਉਦੋਂ ਬਾਅਦ ਲੈਣ ਆ ਜਾਂਦੇ ਸੀ ਮੈਨੂੰ ਵੀ ਕੀ ਲੱਗਣਾ ਵਾ, ਮੈਂ ਤਾਂ ਕੁਛ ਨਹੀਂ ਲੱਗਣਾ ਬਸ।
ਅੱਛਾ, ਘਰੇ ਵੀ ਆਉਂਦੇ ਰਹੇ?
ਘਰੇ ਆਉਂਦੇ ਰਹੇ। ਤੇ
ਅੱਛਾ, ਉਦੋਂ ਮੈਨੂੰ ਲੱਗਦਾ ਤੁਹਾਡੇ ਜਦੋਂ ਤੁਸੀਂ ਜਵਾਨ ਹੋਵੋਗੇ, ਪ੍ਰਤਾਪ ਸਿੰਘ ਕੈਰੋਂ ਹੋਊ ਮੁੱਖ ਮੰਤਰੀ, ਹੈ ਨਾ?
ਹਾਂ, ਉਦੋਂ ਸੀਗਾ।
ਉਹ ਤਾਂ ਬੜਾ ਚੰਗਾ ਬੰਦਾ ਸੀ।
ਬੜਾ ਚੰਗਾ ਬੰਦਾ ਸੀ, ਫਿਰ ਉਹਦੀ ਡੈਥ ਹੋ ਗਈ ਸੀ।
ਹਾਂ।
ਹਾਂ, ਹਾਂਜੀ।
ਕੁੱਲ ਮਿਲਾ ਕੇ ਕਿਸਾਨਾਂ ਵਾਸਤੇ ਆਪਣੇ ਹਨਾ ਆਪਣਾ ਮੁੱਖ ਧੰਦਾ ਜਿਵੇਂ ਮਾਲਵੇ ਦਾ ਖੇਤੀਬਾੜੀ ਆ।
ਠੀਕ ਹੈ ਜੀ, ਠੀਕ। ਉਸਨੇ ਮੈਂ ਕੀ ਆਪਾਂ ਪਟਵਾਰੀ ਸਸਪੈਂਡ ਕਰੇ ਸੀ, ਆਕੜ ਆਕੜ ਸੀ ਉਹਨਾਂ ਦੀ, ਹੜਤਾਲ ਕਰੀ ਸੀ।
ਹਾਂ ਹਾਂ ਹਾਂ।
ਤੇ ਉਹਨਾਂ ਨੇ 61 ਦੇ ਵਿੱਚ ਉਹਨੇ ਆਦਾ ਵੀ ਸਵੇਰੇ ਆ ਜਾਓ, ਪਰਸੋਂ ਨਹੀਂ ਆਉਣਾ।
ਹੂੰ।
ਉਹ ਕਸਾਕੜ ਸੀ, ਉਹਨੇ ਫਿਰ ਸਸਪੈਂਡ ਕਰਤੇ, ਸਾਰੇ ਨਵੇਂ ਮੁੰਡੇ ਭਰਤੀ ਕਰਤੇ ਸੀ।
ਅੱਛਾ।
ਵਾਕਈ ਸੀਗਾ ਉਹ ਕੋਈ ਦਮ ਦਮ ਰੱਖਦਾ ਸੀ।
ਕਰੰਟ ਵਾਲਾ, ਦਮ ਵਾਲਾ।
ਉਦੋਂ ਬਾਅਦ ਹਜੇ ਨਹੀਂ ਕੋਈ ਉਹੋ ਜਿਹਾ ਮੁੱਖ ਮੰਤਰੀ ਆਇਆ।
ਹੂੰ।
ਹੂੰ।
ਤੁਹਾਡੀ ਇੱਛਾ ਕੀ ਸੀ ਬਾਪੂ, ਵੀ ਮੰਨ ਲਓ ਤੁਸੀਂ BA ਕਰੀ, ਇੱਕ ਬੰਦੇ ਦਾ ਨਿਸ਼ਾਨਾ ਹੁੰਦਾ ਵੀ ਮੈਂ ਤਾਂ ਆਹ ਬਣਨਾ ਯਾਰ, ਵੀ ਆਹ ਲੱਗਣਾ, ਕੀ ਇੱਛਾ ਸੀ?
ਮੈਂ ਟ੍ਰਿਪਲ MSc ਕਰਨੀ ਸੀ ਜੀ।
ਨਹੀਂ ਮੈਂ ਅੱਛਾ।
ਮੈਥ ਦੀ। ਤੇ ਫਿਰ ਮੈਨੂੰ ਹਟ ਕੇ ਆਉਣਾ ਪੈ ਗਿਆ।
ਅੱਛਾ, ਉਹ ਅੱਛਾ, ਪੜ੍ਹਾਈ 'ਚ ਹੀ ਨਹੀਂ ਹਲੇ ਉੱਥੇ ਪਹੁੰਚ ਸਕੇ।
ਹਾਂ ਹਾਂ, ਵੀ ਮੈਨੂੰ ਐ ਸੀ ਮੈਂ ਟੀਚਰ ਲੱਗਾ ਤੇ ਮੈਂ ਜਵਾਕਾਂ ਨੂੰ ਪੜ੍ਹਾਇਆ ਕਰਾਂ।
ਅੱਛਾ, ਵਿੱਦਿਆ ਦਾਨ ਕਰ।
ਹਾਂ, ਵਿੱਦਿਆ ਦਾਨ ਕਰਾਂ ਵੀ ਇੱਕ ਬੱਚੇ ਨੂੰ ਪੜ੍ਹਾ ਦੇਣਾ
ਹਾਂ। ਹੂੰ।
100 ਗਾਂ ਪੁੰਨ ਕਰਨ ਦੇ ਬਰਾਬਰ ਹੈ, ਤੇ ਇੱਕ ਬੱਚੇ ਨੂੰ ਕੁੱਟ ਕਟਾ ਕੇ ਹਟਾ ਦੇਣਾ ਤੇ 100 ਗਾਂ ਕਤਲ ਕਰ ਦੇਣ ਦੇ ਬਰਾਬਰ ਹੈ।
ਬਿਲਕੁਲ। ਬਾਪੂ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਜਿਹੜੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਦਾ ਅੱਜ ਕੱਲ੍ਹ ਵਪਾਰੀਕਰਨ ਹੋ ਗਿਆ।
ਹਾਂ, ਹੋ ਗਈ, ਹੋ ਗਈ, ਪਰ ਹੁਣ ਮੈਂ ਦੱਸਾਂ।
ਅਸੀਂ ਬਾਪੂ, ਸੌਰੀ ਮੈਂ ਗੱਲ ਟੋਕਦਾ, ਅਸੀਂ ਓਨੇ ਪੈਸੇ, ਮੈਂ ਆਪਦੇ ਬੱਚਿਆਂ ਦੇ ਓਨੀ ਫੀਸ ਸਕੂਲ 'ਚ ਨਹੀਂ ਭਰਦਾ ਜਿੰਨੀ ਮੈਨੂੰ ਬਾਹਰ ਟਿਊਸ਼ਨ ਵਾਲੇ ਨੂੰ ਠੇਕਾ ਕਰਨਾ ਪੈਂਦਾ ਸਾਲ ਦਾ।
ਹਾਂਜੀ।
ਤੇ ਉਹ ਕਹਿੰਦੇ ਵੀ ਸਾਡੇ ਕੋਲੇ ਤਾਂ ਤੁਸੀਂ ਬਸ ਇਕੱਲਾ ਮੰਨ ਲਓ ਵੀ ਭੇਜਣਾ ਹੀ ਹੈ, ਪੜ੍ਹਾਈ ਤਾਂ ਬਾਹਰੋਂ ਟਿਊਸ਼ਨ ਤੋਂ ਕਰਾਓ, ਸਾਥੋਂ ਤਾਂ ਕਿਤਾਬਾਂ ਲੈ ਲਓ, ਟੂਰਾਂ ਤੇ ਤੋਰ ਦਿਓ ਸਾਡੇ ਨਾਲ।
ਹੂੰ। ਅੱਛਾ, ਕਿਤਾਬਾਂ ਲੈ ਲਓ। ਹਾਂਜੀ।
ਜਵਾਕਾਂ ਨੂੰ ਇਸ ਤਰ੍ਹਾਂ ਗਾਈਡ ਕਰਨਾ ਵੀ ਆਪਦੇ ਪਿਓ ਤੋਂ ਲਿਆਵੇ ਇਹ 12,000 ਤੇ ਟੂਰ ਤੇ ਜਾਵੇ, ਉਹ ਇਸ ਤਰ੍ਹਾਂ ਦਾ ਇੱਕ ਜਿਵੇਂ ਧੰਦਾ ਜਿਹਾ ਬਣਾ ਲਿਆ ਵੀ।
ਹੂੰ। ਹਾਂਜੀ, ਹਾਂ। ਟੂਰ ਟੂਰ ਤੋਂ ਪੈਸੇ ਇਕੱਠੇ ਕਰਕੇ ਕੁਛ ਖਾ ਲੈਣੇ ਆ ਤੇ ਜਵਾਕਾਂ ਨੂੰ ਬਸ ਗੇੜਾ ਖਵਾ ਲੈਣਾ, ਉਹਦੇ ਨਾਲ ਨਹੀਂ ਕੁਛ ਹੁੰਦਾ।
ਬਾਪੂ, ਪਤਾ ਕੀ ਆ, ਮਾਰਕੀਟਿੰਗ ਹਰੇਕ ਚੀਜ਼ ਦੀ, ਉਹਨਾਂ ਕੋਲੇ ਹੋਟਲਾਂ ਵਾਲੇ ਸਕੂਲ ਚ ਆਉਂਦੇ ਆ ਜੀ, ਤੁਹਾਨੂੰ ਆਹ ਰੇਟ ਅਸੀਂ ਕਮਰਾ ਦੇ ਦਾਂਗੇ, ਜਾਂ ਬੱਸਾਂ ਵਾਲੇ, ਸਾਰੇ ਕਾਸੇ ਵਾਲੇ ਸਸਤੇ ਉੱਥੇ ਮਾਰਕੀਟਿੰਗ ਬਕਾਇਦਾ ਕਰਨ ਆਉਂਦੇ ਆ ਵੀ ਆਹ ਚੀਜ਼ ਭਾਈ ਤੁਹਾਨੂੰ ਅਸੀਂ ਆਹ ਰੇਟ ਦੇ ਦਾਂਗੇ।
ਹਾਂ, ਬਿਲਕੁਲ। ਹਾਂਜੀ
ਤੇ ਉਹਨਾਂ ਦਾ ਉਹ ਫਿਰ ਉਹ ਜਦੋਂ ਗੁਣਾ ਜੋੜ ਕਰਦੇ ਆ ਤੇ ਉਹਨਾਂ ਦਾ ਜੀ ਕਰਨ ਲਾਉਂਦੇ ਵੀ ਟੂਰ ਲਿਜਾਈਏ।
ਜੀ। ਹਾਂਜੀ, ਤੇ ਟੂਰਾਂ ਦੇ ਵਿੱਚ ਕੁਛ ਨਹੀਂ ਮਿਲਦਾ। ਸਾਡੇ ਵੇਲੇ ਜਿਹੜੇ ਸਕੂਲ ਸੀ, ਹੁਣ ਵੇਖੀ ਸਾਡਾ ਇੱਥੇ ਸਿੱਖ ਵਾਲਾ ਪਹਿਲਾ ਸਕੂਲ ਸੀ, ਫਿਰ ਪਹਿਲਾਂ ਪਿੰਡ ਪੜ੍ਹੇ ਸੀ, ਫਿਰ ਉੱਥੇ ਪੜ੍ਹੇ ਸਾਂ।
ਹੂੰ ਹੂੰ ਹੂੰ
ਸਰੂਪ ਸਿੰਘ ਮਾਸਟਰ ਸੀ, ਉਹ ਮੈਥ ਦਾ ਰਿਜ਼ਲਟ 100% ਕਢਾਉਂਦਾ ਸੀ, ਤੇ ਜਦੋਂ ਉਹ ਬਦਲਿਆ, ਹੈੱਡਮਾਸਟਰ ਗਰਧਾਰੀ ਲਾਲ ਕੌਲ ਨੇ ਕਿਹਾ ਸੀ, ਅੱਜ ਮੇਰਾ ਇੱਕ ਟੀਚਰ ਬਦਲ ਕੇ ਨਹੀਂ ਗਿਆ, ਮੇਰਾ ਅੱਜ ਇੱਕ ਪੁੱਤ ਮਰ ਗਿਆ।
ਹੂੰ ਹੂੰ। ਅੱਛਾ, ਇੰਨਾ ਤੁਹਾਡੇ ਨਾਲ।
ਹਾਂ, ਇੰਨਾ ਦੁੱਖ ਆ ਮੈਨੂੰ। ਤੇ ਉਸ ਵੇਲੇ ਜਿਹੜੇ ਬੱਚੇ ਸੀ ਨਾ, ਆਪਣਾ ਟੀਚਰ ਘਰੋਂ ਸਟੱਡੀ ਕਰਕੇ ਆਉਂਦੇ ਸੀ ਵੀ ਸਾਨੂੰ ਕੋਈ ਬੱਚਾ ਚੈਲੰਜ ਨਾ ਕਰ ਜੇ।
ਹੂੰ। ਅੱਛਾ, ਬਾਪੂ ਦਾ ਨਿਸ਼ਾਨਾ ਟੀਚਰ ਬਣਨ ਦਾ ਸੀ ਕੁੱਲ ਮਿਲਾ ਕੇ।
ਹਾਂ ਹਾਂ ਹਾਂ।
ਬਾਪੂ, ਕੰਮ ਕੀ ਕੀ ਕੰਮ ਜਾਣਦੇ ਹੋ ਇਹ?
ਕੰਮ ਮੈਂ ਪੁੱਤ ਤਾਣੀ ਬੁਣਨ ਤੋਂ ਲਾ ਕੇ,
ਦੱਸ ਦੇ ਕੱਲਾ ਕੱਲਾ।
ਹਾਂ, ਤਾਣੀ ਵੀ ਬੁਣੀ ਹੈ, ਮੰਜੇ ਵੀ ਬੁਣੇ ਆ, ਲੱਕੜ ਦਾ ਕੰਮ ਵੀ ਕਰਿਆ, ਆਪਣਾ ਤੇਰੀ ਚੱਕੀ ਵੀ ਚਲਾਈ ਹੈ, ਇੰਜਣ ਵੀ ਬੰਨੇ ਹੈ, ਮੋਟਰਾਂ ਵੀ ਬੰਨੀਆਂ, ਸੈਂਟਰੀ ਦਾ ਕੰਮ ਵੀ ਕਰਿਆ।
ਹਾਂ ਹਾਂ।
ਮੈਂ ਛੱਡੇ ਹੀ ਕੁਛ ਨਹੀਂ, ਇੱਕ ਜੋੜੇ ਸਿਉਣ ਤੋਂ ਸਿਵਾਏ ਸਾਰੇ ਕੰਮ ਹੀ ਕਰਿਆ।
ਅੱਛਾ,
ਸੂਈ ਸਿਲਾਈ ਦਾ, ਲੀੜੇ ਸਿਉਣ ਮੈਂ ਜਾਣਦਾ, ਤਾਣੀ ਬੁਣ ਲੈਣਾ।
ਤਾਣੀ ਵੀ ਬੁਣ ਲੈਂਦੇ ਹੋ? ਇਹ ਬਾਪੂ ਆਪਣਾ ਮੁੱਖ ਮੰਤਰੀ ਚੰਨੀ ਕਹਿੰਦਾ ਹੁੰਦਾ ਸੀ ਮੈਂ ਮੰਜੇ ਵੀ ਬੁਣ ਲੈਣਾ।
ਆ ਚੰਨੀ ਉਹਨੇ ਕਰਿਆ ਨਹੀਂ ਹੋਣਾ, ਪਰ ਮੈਂ ਕਰਕੇ ਵਿਖਾਇਆ।
ਅੱਜ ਵੀ ਕਰ ਲਓਗੇ ਜਿਹੜਾ ਮਰਜ਼ੀ ਕੰਮ?
ਹਾਂ, ਜਿਹੜਾ ਮਰਜ਼ੀ ਆਖਣ, ਜਿਹੜਾ ਕੋਈ
ਬੇਬੇ ਵਰਗੇ ਤਾਂ ਮੌਜੂ ਕਹਿੰਦੇ ਨੇ ਆ ਮੰਜਾ ਬੁਣਦੇ ਹੋ, ਆਹ ਕਰਦੇ ਹੋ, ਕੰਮ ਲੈਂਦੀਆਂ ਤੂੰ?
ਹਾਂ, ਮੈਂ ਕਿਹਾ ਆ ਵੇਖ ਹੁਣ ਸਭ ਕਹੋ ਮੇਰਾ ਮੰਜਾ ਬੁਣਿਆ ਪਿਆ।
ਆਹ ਤੁਹਾਡਾ ਬਣਿਆ ਉਹ?
ਹਾਂ, ਬੁਣਿਆ।
ਅੱਛਾ।
ਸਭੇ ਮੰਜੇ ਸਭ ਕੁਛ ਮੈਂ ਆਪ ਕਰਨਾ, ਮੈਨੂੰ ਸ਼ੌਂਕ ਹੈ ਵੀ ਮੈਂ ਨਾ ਆਹ ਕੰਮ ਹੋਵੇ ਕੀ ਨਾ।
ਹਾਂ ਹਾਂ, ਵੀ ਮੈਂ ਜਾਣਦਾ ਹੋਵਾਂ, ਕਿਸੇ ਕਿਸੇ ਤੇ ਡਿਪੈਂਡ ਨਾ ਹੋਵਾਂ, ਚੱਕ ਦੇਣਾ ਰੇਸ ਹੁਣ ਵੀ।
ਹਾਂ, ਮੈਂ ਜਾਣਦਾ। ਹਾਂ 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 ਨਾ। ਹੁਣ ਜੀ ਜਿਹੜੀ ਵਿੱਦਿਆ ਹੈ, ਪੜ੍ਹਦੇ ਆਪਾਂ ਤੇ ਪ੍ਰੈਕਟੀਕਲ, ਇਹਨਾਂ ਦਾ ਮੀਆਂ ਬੀਵੀ ਵਾਲਾ ਰਿਸ਼ਤਾ ਹੈ।
ਹੂੰ ਹੂੰ
ਜੇ ਆਪਣੇ ਕੋਲੇ ਵਿੱਦਿਆ ਹੈ ਨਹੀਂ ਤੇ ਫਿਰ ਪ੍ਰੈਕਟੀਕਲ ਕੁਛ ਨਹੀਂ, ਜੇ ਪ੍ਰੈਕਟੀਕਲ ਹੈ ਨਹੀਂ ਤੇ ਫਿਰ ਮਤਲਬ ਉਹ ਨਹੀਂ ਕੁਛ।
ਬਿਲਕੁਲ।
ਕਿਉਂ?
ਹਾਂ, ਕੋਈ ਵੈਲਿਊ ਨਹੀਂ, ਇਕੱਲੇ ਸਰਟੀਫਿਕੇਟਾਂ ਦੀ ਕੋਈ ਵੈਲਿਊ ਨਹੀਂ।
ਜਿਹੜੀ ਖੋਜ ਕਰਨੀ ਹੈ ਵਿੱਦਿਆ ਨੇ, ਹਾਂ, ਵਿੱਦਿਆ ਨੇ ਦੱਸਣੀ ਹੈ ਤੇ ਫਿਰ ਅੱਗੇ ਅਸੀਂ ਕੰਮ ਕਰਕੇ ਵਿਖਾਉਣਾ।
ਹੂੰ
ਜਿਹੜੇ ਕੰਮ ਨੂੰ ਵੇਖਿਆ ਤੇ ਉਸੇ ਨੂੰ ਕਰਿਆ। ਹੁਣ ਮੇਰਾ ਸੀ ਇਹ ਨਾ ਤਾਂਸ ਖੇਡਣ ਵਾਲਾ, ਕੋਈ ਨਾ ਸ਼ਰਾਬ ਪੀਣ ਵਾਲਾ, ਕੋਈ ਨਾ ਜੂਆ ਖੇਡਣ ਵਾਲਾ, ਕੋਈ ਨਾ ਬੱਕਰੇ ਵੱਢਾਂ ਕੋਲੇ ਮੈਂ ਬੈਠਾ ਹੀ ਨਹੀਂ।
ਹੂੰ
ਜਿੰਨੇ ਇੰਜੀਨੀਅਰਾਂ ਕੋਲੇ ਬੈਠਾ ਮੈਂ, ਸੂਝਵਾਨ ਬੰਦਿਆਂ ਕੇ, ਜਿੱਥੋਂ ਮੈਨੂੰ ਮੱਤ ਮਿਲੇ, ਫਿਰ ਉਹ ਵੇਖ ਕੇ ਤੇ ਮੈਂ ਤਜਰਬਾ ਕਰਕੇ ਦੇਖਣਾ।
ਅੱਛਾ, ਠੀਕ ਹੈ। ਬਾਪੂ ਇੰਨੇ ਨਖਰੇ ਵਾਲਾ ਸੀ, ਫਿਰ ਤਾਂ ਵਿਆਹ ਵੂਹ ਵੀ ਪੂਰੇ ਨਖਰੇ ਨਾਲ ਕਰਾਇਆ ਹੋਊ?
ਨਹੀਂ ਨਹੀਂ, ਉਹ ਨਹੀਂ ਨਖਰੇ ਨਾਲ ਕਰਾਇਆ ਨਾ, ਉਹ ਨਹੀਂ, ਉਹ ਸਾਦਾ ਹੀ ਸੀ।
ਹੈ ਨਹੀਂ ਕਰਾਇਆ? ਅੱਛਾ, ਜਿਹੋ ਜਿਹਾ ਹੋ ਗਿਆ ਠੀਕ ਹੈ।
ਉਹ ਜਦੋਂ ਨਹੀਂ ਮੈਨੂੰ ਵੇਖੀ।
ਨਹੀਂ, ਉਹ ਟਾਈਮ ਤੇ ਬੀਏ ਪੜ੍ਹਿਆ ਵਾਲਾ ਤਾਂ ਤੁਸੀਂ ਇੱਕ ਸ਼ਰਤ ਨਹੀਂ ਰੱਖੀ ਪਹਿਲਾਂ ਕੁੜੀ ਦੇਖੋ ਜਾਂ ਫੋਟੋ ਦੇਖੋ?
ਨਹੀਂ ਜੀ ਨਹੀਂ, ਨਾ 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 ਨਾ, ਕੁਛ ਨਹੀਂ।
ਹਾਂ, ਜਿਹੇ ਜੀ ਆ ਗਈ ਅੰਨੀ ਕਹਾਣੀ ਕਬੂਲ ਕਰਤੀ।
ਮੈਨੂੰ ਜਦੋਂ ਮੈਨੂੰ ਦੇਖ ਕੇ, ਹਾਂ, ਮੈਨੂੰ ਜਦੋਂ ਦੇਖ ਕੇ ਆਖ ਗਏ ਤੇ ਮੇਰਾ ਸ਼ਗਨ ਪਾਉਣ ਵਾਸਤੇ ਮੇਰਾ ਰਿਸ਼ਤੇਦਾਰ, ਮੇਰਾ ਸਹੁਰਾ ਆਇਆ ਸੀ।
ਹਾਂ। ਹੂੰ ਹੂੰ
ਉਹ ਆਂਹਦਾ ਮੈਂ ਆ ਨਹੀਂ ਸਕਦਾ, ਵਿਆਹ ਤੋਂ ਇੱਕ ਦਿਨ ਪਹਿਲਾਂ ਪਾਉਂਦੇ ਸੀ।
ਹੂੰ ਹੂੰ ਰੋਪਣਾ।
ਮੈਂ ਕੀ ਗੱਲ ਆ? ਹਾਂ, ਵੀ ਜੋਧਪੁਰ ਤੱਕ ਦਾ ਆਉਂਦਾ ਮੈਂ ਬਿਮਾਰ ਹੋ ਜਾਊਂ।
ਹੂੰ
ਪਿੰਡ ਜਾਤਰੀ ਆ ਤੁਹਾਡਾ, ਮਾਨਾ ਦਾ ਪਿਛੋਕੜ ਜਾਤਰੀ ਹੈ।
ਉਹ ਮੇਰਾ ਗੁਆਂਢ ਪਿੰਡ ਆ, ਮੇਰਾ ਪਿੰਡ ਉੱਧਰ ਹੀ ਆ।
ਕਿਹੜਾ ਹੈ?
ਮੇਰਾ ਰਾਮਣਵਾਸ ਆ ਜੀ, ਢੱਡਿਆਂ ਕੋਲੇ।
ਆਹੋ।
ਹਾਂਜੀ।
ਤੇ ਮੈਂ ਆਖਿਆ ਵੀ ਤੂੰ ਵੇਖੀ ਆਪਣਾ ਆਦਾ ਬਿਮਾਰ ਹੋ ਜਾਊ। ਫਿਰ ਮੈਂ ਆਖਿਆ ਤੂੰ ਆਪਣਾ ਰੋਪਣਾ ਕੈਂਸਲ ਕਰ ਦੇ, ਆਪ ਸਿੱਧੇ ਆਵਾਂ ਵਿਆਹ ਤੇ।
ਅੱਛਾ, ਓਕੇ।
ਤੇ ਮੈਂ ਉਸ ਟਾਈਮ ਦੇ ਤੇ ਤੰਗ ਨਹੀਂ ਕਰਿਆ ਕਿਸੇ ਨੂੰ।
ਅੱਛਾ, ਤੰਗ ਨਹੀਂ ਕਰਿਆ, ਅਸੂਲ ਰੱਖਿਆ ਜ਼ਿੰਦਗੀ 'ਚ।
ਮੈਂ ਵੱਡਾ ਸਾਂ, ਜਵਾਕ ਨਿਆਣੇ ਸੀ।
ਹੁਣ ਕਿੰਨੇ ਬੱਚੇ ਆ?
ਹੁਣ ਮੇਰੇ ਬੱਚੇ, ਮੇਰੇ ਬੱਚੇ ਤਿੰਨ ਆ, ਦੋ ਕੁੜੀਆਂ ਇੱਕ ਮੁੰਡਾ।
ਹਾਂਜੀ। ਕੀ ਕਰਦਾ ਮੁੰਡਾ?
ਮੁੰਡਾ ਤਾਂ ਖੇਤੀ ਦਾ ਕੰਮ ਕਰਦਾ।
ਖੇਤੀ ਉਹ ਕਰਦਾ, ਨਾਲ ਖੇਤੀ 'ਚ ਹੱਥ ਵਟਾਉਣੇ ਹੋ?
ਹਾਂ ਹਾਂ, ਬਟਾਉਣਾ। ਹੁਣ ਮੈਂ ਖੇਤੋਂ ਹੀ ਆਇਆ, ਉੱਥੇ ਵੇਖੀ ਧਾਈਆਂ ਦੀ ਰਾਖੀ ਬੈਠਾ, ਕਿਸੇ ਦੀ ਕੋਠੀ 'ਚ ਰੱਖੇ ਆ ਤੇ ਉੱਥੋਂ ਉੱਠ ਕੇ ਆਇਆ, ਹੁਣ ਉੱਥੇ ਹੀ ਫੇਰ ਜਾਊਂਗਾ।
ਅੱਛਾ ਅੱਛਾ, ਹਾਂ, ਅੱਛਾ। ਘਰੋਂ ਲੈਣ ਆਉਂਦੇ ਰਹੇ ਨੌਕਰੀ ਵਾਸਤੇ ਪਰ ਗਏ ਨਹੀਂ
ਹਾਂ, ਨੌਕਰੀ ਫਿਰ ਮੈਂ ਤੁਹਾਨੂੰ ਦੱਸ ਦੇਣਾ, 1975 ਦੇ ਵਿੱਚ ਮੈਨੂੰ ਸਰਪੰਚੀ ਦਿੰਦੇ ਸੀ, ਮੈਂ ਨਹੀਂ ਲਈ।
ਪਿੰਡ ਵਾਲੇ? ਕਿਉਂ?
ਸਰਬਸੰਮਤੀ ਨਾਲ ਮੈਂ ਨਹੀਂ ਲੈਂਦਾ।
ਸਰਪੰਚੀ ਪਿੱਛੇ ਤਾਂ ਲੋਕ ਕਰੋੜਾਂ ਲਾਤਾ, ਹੁਣੀ ਵੋਟਾਂ ਲੰਘ ਕੇ ਹਟੀਆਂ, ਕਰੋੜਾਂ ਰੁਪਏ ਚੱਕੀ ਫਿਰਦੇ।
ਆਦੇ ਆਦੇ ਕਿ ਮੈਂ ਕਿਹਾ ਮੈਂ ਚੱਲ ਉਦੋਂ ਵਿਆਹ ਨਹੀਂ ਸੀ, ਮੈਂ ਰੋਟੀ ਕੌਣ ਪਕਾਊ?
ਹੂੰ
ਸਾਡੇ ਬਾਬਾ ਮਹਾਂ ਸਿੰਘ ਆਦਾ ਕਿ ਅਸੀਂ ਵੇਖੀ ਪਕਾ ਦਿਆ ਕਰੇ, ਤੇ ਮੈਂ ਜੇ ਤੂੰ ਰੋਟੀ ਪਕਾਈ ਤੇ ਫਿਰ ਮੇਰਾ ਕੰਮ ਕਿਹਨੇ ਕਰਿਆ?
ਹੂੰ
ਫਿਰ ਬਣਦਾ ਕਿਉਂ ਨਹੀਂ? ਅਸਲੀ ਦੱਸ ਦੇ। ਮੈਂ ਕਿਹਾ ਅਸਲੀ ਦੱਸ ਦਿਆਂ, ਗੋਹੇ ਦਾ ਭਰਿਆ ਟੋਕਰਾ ਸਿਰ ਤੇ ਹੋਵੇ ਪਰ ਉਹਨੂੰ ਪੱਲੀ ਨਾ ਲੱਗੀ ਹੋਵੇ, ਤੇ ਬੰਦਾ ਤੁਰਿਆ ਜਾਂਦਾ ਤੇ ਉੱਤੋਂ ਬੂੰਦਾਬਾਂਦੀ ਹੁੰਦੀ ਹੋਵੇ, ਜਿਹੜਾ ਹਾਲ ਉਹਦਾ ਹੈ ਬੰਦੇ ਦਾ, ਉਹ ਸਰਪੰਚ ਦਾ ਹੈ।
ਹੂੰ ਹੂੰ ਹੂੰ
ਹਰੇਕ ਨੇ ਉੱਠਣ ਸਾਰ ਗਾਲ ਦੇਣੀ ਹੈ ਧੀ ਭੈਣ ਦੀ, ਦਿੰਦੇ ਆ ਨਾ?
ਹੂੰ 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 ਬਿਲਕੁਲ
ਬਿਲਕੁਲ। ਤੇ ਜੇ ਦੋ ਜਣੇ, ਹਾਂ, ਜੇ ਦੋਨਾਂ ਭਰਾਵਾਂ ਨੇ ਵੋਟ ਪਾਈ ਹੈ, ਜੋ ਲੜ ਪਏ ਤੇ ਇੱਕ ਨੂੰ ਇਹਦਾ ਤੇਰਾ ਨਿਆਂ ਕਰਤਾ ਤੇ ਇਹਦਾ ਆਕੜ ਗਿਆ, ਜੇ ਇਹਦਾ ਕਰਤਾ ਤੇ ਤੂੰ ਆਕੜ ਗਿਆ, ਆਕੜ ਗਿਆ ਨਾ।
ਕਿਸੇ ਨਾਲ ਨਿਆਂ ਹੋ ਗਿਆ, ਕਿਸੇ ਨਾਲ ਧੱਕਾ ਹੋ ਗਿਆ। ਤੁਸੀਂ ਕੀ ਇਹ ਕਹਿੰਦੇ ਵੀ ਉੱਠ ਬਣਨਾ ਨਹੀਂ ਚਾਹੀਦਾ?
ਮੈਂ ਤਾਂ ਅਜੇ ਹੁਣ ਵੀ ਸਾਡੇ ਮੁੰਡੇ ਨਾਲ ਆਖਿਆ ਸਰਬਸੰਮਤੀ ਨਾਲ ਹੁਣ ਆਦੇ ਸੀ ਬਣਾ ਕੇ, ਮੈਂ ਨਾ, ਅਸੀਂ ਨਹੀਂ ਬਣਨਾ ਗਾ।
ਹੂੰ ਹੂੰ
ਅਸੀਂ ਜੇ ਸਰਬਸੰਮਤੀ ਨਾਲ ਬਣ ਗਏ ਤੇ ਮੇਰਾ ਮੁੰਡਾ ਖੇਤ ਕੰਮ ਕਿਵੇਂ ਕਰੂ? ਇਹ ਤਾਂ ਇੱਕ ਟੋਕਰ ਹੈ।
ਇਹ ਤਾਂ ਇੱਕ ਬੈਰ ਕੱਢਣਾ ਹਨਾ, ਬੰਦੇ ਦਾ ਕੰਮ ਛੁੱਟ ਜਾਂਦਾ।
ਹਾਂ, ਬਿਲਕੁਲ ਬਿਲਕੁਲ ਜਮਾਂ।
ਹਾਂ।
ਓਏ ਸਰਪੰਚਾ ਤੂੰ ਮੰਝਾਂ ਪਿਆਉਣ ਜਾਂਦਾ, ਤੇ ਫਿਰ ਸਰਪੰਚ ਹੋਰ ਕੀ ਕਰੂ?
ਹੂੰ ਹੂੰ, ਸਰਪੰਚ ਵੀ ਬੰਦਾ ਹੀ ਆ।
ਹਾਂ, ਤੇ ਨਿੱਤ ਨਵਾਂ ਥਾਣੇ ਜਾਣਾ, ਕਿਸੇ ਨੇ ਹਜ਼ਾਰ ਲਾਉਣਾ, ਕਿਸੇ ਨੇ ਲਹਾਉਣਾ ਜੀ।
ਨਿੱਤ ਥਾਣੇ ਜਾਣਾ। ਹੂੰ
ਫਿਰ ਸਾਨੂੰ 1975 ਦੇ ਵਿੱਚ ਇੱਕ ਖਾਦੀ ਬੋਰਡ ਦਾ ਬੰਦਾ ਮੇਰੇ ਕੋਲ ਆਇਆ, ਦੋ ਲਿਆ ਮਿਸਤਰੀਆਂ ਨੂੰ, ਤੇ ਮੈਂ ਦੋ ਮਿਸਤਰੀ ਬਿੱਕਰ ਤੇ ਕਰਨੈਲ ਲੈ ਕੇ ਉਹਨੂੰ ਸੰਦ ਦਿੱਤੇ।
ਹੂੰ
ਫਿਰ ਆਂਹਦਾ ਕਿ ਤਾਣੀ ਵਾਲੇ ਲਿਆ, ਮੈਂ ਹਰੀਰਾਮ ਨੂੰ ਲੈਣ ਗਿਆ। ਉਹ ਆਂਹਦਾ ਮੈਂ ਪਿੱਸਾ ਕੁੰਨ ਨੂੰ। ਮੈਂ ਕਿਹਾ ਚਾਚਾ ਮੁਫਤ ਦਿੰਦੀ ਹੈ ਗੌਰਮੈਂਟ। ਆਂਹਦਾ ਨਹੀਂ। ਤੇ ਮੈਂ ਕਿਹਾ ਫਿਰ ਆਹ ਕਲੀ ਕਿਉਂ ਕਰਦਾ? ਆਂਹਦਾ ਲక్ష్ਮੀ ਆਈ ਤੇ ਮੈਂ ਲక్ష్ਮੀ ਤੇ ਮੋੜੀ ਜਾਂਦਾ।
ਹੂੰ
ਉਹਦੇ ਘਰੋਂ ਆ ਕੇ ਮੇਰੇ ਘਰੇ ਆ ਕੇ ਉਹਨੇ ਰਾਤ ਕੱਟੀ।
ਹੂੰ
ਉਹ ਮੈਨੂੰ ਕਹਿੰਦਾ ਤੈਨੂੰ ਮਿੰਨੀ ਬੱਸ ਦਾ ਪਰਮਿਟ ਦਿਉ।
ਅੱਛਾ, ਹਾਂ, ਉਦੋਂ ਦਿੰਦੇ ਸੀ।
ਮੈਂ ਆਖਿਆ ਮੈਂ ਲਊਂ ਕਾਹਦਾ?
ਹੂੰ
ਆਂਹਦਾ ਤੈਨੂੰ ਇੱਕ ਪੈਟਰੋਲ ਪੰਪ ਦਾ ਲਾਇਸੈਂਸ ਦਿਉ ਫ੍ਰੀ।
ਹੂੰ ਅੱਜ ਲੋਕ ਕਰੋੜਾਂ ਚੱਕੀ ਫਿਰਦੇ ਪੈਟਰੋਲ ਪੰਪ ਨੂੰ।
ਤੇ ਮੈਂ ਆਖਿਆ ਲਾਊਂ ਕਾਹਦਾ? ਉਹ ਹਾਂ, ਉਹਨੇ ਮੈਨੂੰ, ਉਹ ਮੇਰੇ ਨਾਲ ਸਾਰੀ ਰਾਤ ਜਿਹਦੇ ਮੈਨੂੰ ਐ ਨਹੀਂ ਸਮਝਾ ਸਕਿਆ ਵੀ ਪਰਮਿਟ ਤੇਰਾ, ਬੱਸ ਕਿਸੇ ਬਾਣੀਏ ਦੀ। ਅੱਜ 48 ਸਾਲ ਦੇ ਕੋਈ 20 30 ਬੱਸਾਂ ਹੁੰਦੀਆਂ,
ਹੂੰ
ਤੇ 48 ਸਾਲ ਦੇ ਵਿੱਚ ਹੀ ਕੋਈ 5-7 ਪੰਪ ਹੁੰਦੇ।
ਬਾਬਾ ਫਿਰ ਇਹਦਾ ਮਤਲਬ ਫਿਰ ਕੰਮ ਨਹੀਂ ਆਈਆਂ ਪੜੀਆਂ ਹੈਂ,
ਮੈਂ ਤੋਂ ਕੰਮ ਨਹੀਂ ਆਇਆ ਵੀ ਐ ਤੈਨੂੰ ਦੱਸਦਾ ਵੀ ਸਿਉਣੇ ਚਾਂਦੀ ਦੇ ਢੇਰਾਂ ਦੇ ਉੱਤੋਂ ਦੀ ਖਿੱਚ ਕੇ ਲਿਆਂਦਾ ਮੈਨੂੰ।
ਲਾਲਚੀ ਨਹੀਂ ਸੀ।
ਹਾਂ, ਨਾ ਨਾ ਨਾ, ਬਸ ਅਜੇ ਵੀ ਲਾਲਚ ਹੈ ਨਹੀਂ। ਹੁਣ ਮੁੰਡਾ ਕਰਦਾ ਕੰਮ, ਵਧੀਆ ਕਰਦਾ ਬਸ।
ਹੂੰ ਹੂੰ
ਤੇ ਫਿਰ ਹੁਣ ਦੱਸੋ ਕੀ ਕੰਮ ਤੇ ਦੱਸਾਂ, ਠੀਕ ਹੈ ਨਾ ਗੱਲ?
ਹੂੰ ਹੂੰ
ਤੇ ਕੰਮ ਕੋਈ ਨਹੀਂ ਛੱਡਿਆ ਕੋਈ ਵੀ, ਬਸ।
ਹੂੰ ਅੱਛਾ, ਇਹ ਜੇ ਪ੍ਰੋਫੈਸ਼ਨਲ ਪੈਸੇ ਕਮਾਉਣ ਵਾਸਤੇ ਕੋਈ ਨਹੀਂ ਕਰਿਆ, ਸ਼ੌਂਕ ਨੂੰ ਕਰਿਆ।
ਨਾ ਨਾ, ਫ੍ਰੀ ਕੰਮ, ਫ੍ਰੀ ਕੰਮ ਸ਼ੌਂਕ ਨੂੰ ਕਰਿਆ।
ਹਾਂ।
ਹਰ ਇੱਕ ਦਾ ਕੰਮ ਮੈਂ ਫ੍ਰੀ ਕਰਕੇ ਆਉਂਦਾ ਰਿਹਾ।
ਹੂੰ
ਮੈਂ ਅਜੇ ਅਗਲਾ ਆਂਦਾ ਚਾਰ ਆਹ ਅਫੀਮ ਖਾ ਲੈ ਤੇ ਸ਼ਰਾਬ ਪੀ ਲੈ, ਤੇ ਮੈਂ ਕਿਹਾ ਤੂੰ ਮੈਨੂੰ ਪੈਸੇ ਦੇ ਦੇ ਜਾਂ ਮੈਨੂੰ ਦੁੱਧ ਘਿਓ ਕਰ ਦੇ ਜਾਂ ਲੀੜੇ ਬਣਾ ਦੇ, ਤੇ ਤੂੰ ਮੈਨੂੰ, ਮੈਂ ਤੇਰਾ ਕੰਮ ਕਰ, ਤੂੰ ਮੈਨੂੰ ਵੈਲੀ ਕਰਦਾ।
ਕਰਿਆ ਨਹੀਂ ਜ਼ਿੰਦਗੀ 'ਚ ਨਸ਼ਾ ਕੋਈ?
ਨਾ ਨਾ ਨਾ, ਮਾਂ ਪਿਓ ਦੇ ਪੇਟ ਚੋਂ ਜੰਮ ਕੇ ਕੋਈ ਨਸ਼ਾ ਵੀ ਨਹੀਂ ਕਰਿਆ, ਕੋਈ ਵੀ।
ਹਾਂ ਹੈਂ।
ਹੁਣ ਮਾੜੀ ਜੀ ਫੀਮ ਲੈਣੀ ਪੈਂਦੀ ਹੈ ਮੈਨੂੰ ਅਧਰੰਗ ਹੋਈ ਕਰਕੇ, ਤੇ ਮੈਂ ਉਹ ਤੋਂ ਵੀ ਕਿੰਤੂ ਕਰਦਾ ਵੀ ਮੂੰਗੀ ਦੇ ਦਾਣੇ ਜਿੰਨੀ ਕੀ ਰਹਿਣਾ, ਕੁਝ ਨਹੀਂ ਹੁੰਦਾ।
ਉਹ ਤਾਂ ਦਵਾਈ ਦਵਾਈ ਆ। ਹੂੰ ਹੂੰ
ਜਦੋਂ ਕਿਰਾਂ ਡਿੱਗ ਕੇ ਬਚ ਗਿਆ ਤੇ ਹੁਣ ਮੈਂ ਮਰਦਾ ਹੀ ਨਹੀਂ।
ਹੂੰ ਕਿਵੇਂ ਨਿਕਲੀ, ਕਿਵੇਂ ਨਿਕਲੀ ਜ਼ਿੰਦਗੀ ਸਾਰੀ, ਕਿਵੇਂ ਜ਼ਿੰਦਗੀ ਕੁੱਲ ਮਿਲਾ ਕੇ ਨਿਚੋੜ ਕੀ ਕੱਢਿਆ?
ਰੱਬ ਨੂੰ ਜਵਾਬ ਦੇ ਆਇਆ ਹੈਂ। ਜ਼ਿੰਦਗੀ ਤਾਂ ਵਧੀਆ ਨਿਕਲ। ਕੁੱਲ ਮਿਲਾ ਕੇ ਮੇਰੇ ਤਾਏ ਚਾਚਿਆਂ ਦੇ ਜਵਾਕ ਜੱਲੇ ਜਾਂ ਉਹਨਾਂ ਦੇ ਘਰੋਂ ਸਭ ਮੇਰੀਆਂ ਇੱਜ਼ਤ ਕਰਦੇ ਸੀ, ਤੇ ਮੈਂ ਹਰ ਇੱਕ ਦੇ ਮੂਹਰੇ ਲੱਗ ਕੇ ਕੰਮ ਕਰਦਾ ਸਾਂ, ਹਰ ਇੱਕ ਦੇ ਮੂਹਰੇ ਲੱਗ, ਠੀਕ ਹੈ ਨਾ।
ਹੂੰ
ਉਹਨਾਂ ਨੇ ਮੇਰੇ ਸਿਰ ਤੇ ਇੱਛਾ ਲਈਆਂ ਹੈਂ।
ਹੂੰ
ਤੇ ਮੇਰਾ ਐਕਸੀਡੈਂਟ ਹੋਇਆ ਸੀ ਉਦੋਂ ਸਾਰੇ ਰੋਂਦੇ ਸੀ ਕਿ ਤੂੰ ਸਾਨੂੰ ਤੋਰ ਕੇ ਤੁਰ ਜਾਂਦਾ। ਮੈਂ ਤੁਰਦਾ ਹੀ ਨਹੀਂ, ਤੁਰਦੇ ਹੀ ਨਹੀਂ।
ਹੂੰ
ਮੈਂ ਹੁਣ ਆਇਆ ਮਲੋਟੋ, ਮੈਨੂੰ ਮੂਧਾ ਰੱਖਿਓ ਤੇ ਸਵਿਫਟ ਗੱਡੀ ਵਾਲੇ ਨਾ ਤੋਰਿਓ, ਤੇ ਇੱਕ ਮਲੋਟੋਂ ਗਾਂਹ ਨਹੀਂ ਲਿਜਾਣਾ। ਪਾਲੇ ਦੇ ਵੈਂਟੀਲੇਟਰ ਹੇਠੋਂ ਬਚ ਗਿਆ ਤੇ ਮਲੋਟੋ ਵਾਲੇ ਆਪਣਾ ਬਠਿੰਡੇ ਵਾਲੇ ਵੈਂਟੀਲੇਟਰ ਤੇ ਚੜ੍ਹ ਕੇ ਬਚਣਾ ਨਹੀਂ।
ਹੂੰ
ਜਿਹਨੇ ਚੜ੍ਹਾ ਲਿਆ ਨਾ ਬਠਿੰਡੇ ਵਾਲਿਆਂ ਨੇ, ਫਿਰ ਲਾਹੁੰਦੇ ਨਹੀਂ ਉਹ, ਠੀਕ ਹੈ ਨਾ।
ਹੂੰ ਹੂੰ
ਤੇ ਫਿਰ ਮੇਰੇ ਮਲੋਟੋ ਮੁੜਿਆ ਸੀ 12 ਵਜੇ ਨੂੰ ਆ ਗਿਆ, ਲੈ ਮੈਂ ਖਾ ਗਿਆ, ਮੈਨੂੰ ਕੁਛ ਨਹੀਂ ਹੁੰਦਾ। ਹੌਲੀ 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 ਠੀਕ ਹੋ ਗਿਆ ਬਸ।
ਹੁਣ ਜਮਾਂ ਕਾਇਮ ਹੈ?
ਹਾਂ, ਹੁਣ ਕਾਇਮ ਹੈ।
ਕਿਵੇਂ ਚਿੱਤ ਕੀ ਕਹਿੰਦਾ ਵੀ ਕੈ ਸਾਲ ਹੋਰ ਕੱਢੂ?
13 ਕੁ ਸਾਲ ਹੋਰ ਕੱਢਣ ਦਾ ਇਰਾਦਾ ਹੈ, ਤੇ 86 ਕੁ ਤੱਕ ਜਾਊਂਗਾ, ਤੇ ਜੇ ਵੀ ਦੀ ਕੋਈ ਸਟ੍ਰੋਕ ਵੱਜ ਗਈ।
ਹੂੰ ਹੂੰ ਉਹ ਗੱਲ ਵੱਖਰੀ ਹੈ, ਉਹ ਤਾਂ ਹੁਣ ਸਾਡਾ ਵੀ ਨਹੀਂ ਪਤਾ।
ਹਾਂ, ਹੋਰ ਬੇਟਾ ਮੇਰਾ ਸਰੀਰ ਠੀਕ ਹੈ, ਜੋ ਨਸ਼ਾ ਹੀ ਨਹੀਂ ਕਰਿਆ ਕੋਈ, ਇੱਕ ਹਿੰਮਤ ਨਹੀਂ ਹਾਰੀ, ਇੱਕ ਘੌਲ ਨਹੀਂ ਕਰੀ।
ਹੂੰ ਹੂੰ ਹਾਂ। ਹੂੰ
ਉਹ ਆਂਹਦੇ do not put off till tomorrow, What you can do ਤੇ। ਹੁਣ ਮੈਂ ਨਹੀਂ ਕਰਿਆ ਘਰ ਵੀ, ਜਿੰਨਾ ਚਿਰ ਮੈਥੋਂ ਕੰਮ ਨਾ ਹੋਵੇ, ਓਨਾ ਚਿਰ ਮੈਨੂੰ ਨੀਂਦ ਨਹੀਂ ਆਉਂਦੀ ਗੀ। ਅੱਛਾ। ਵੀ ਮੈਂ ਕਰਕੇ ਛੱਡਣਾ, ਭਾਵੇਂ ਕੋਈ ਵੇਲਾ ਹੋ ਜਾਏ। ਘੋਲ ਨਹੀਂ ਕਰਿਆ ਯਾਰ, ਫੇਰ ਕਰ ਲਾਂਗੇ ਯਾਰ, ਉਹ ਕਰ ਲਾਂਗੇ, ਨਹੀਂ, ਐਂ ਨਹੀਂ ਕਰਿਆ ਮੈਂ। ਵੀ ਕਰਨਾ ਹੀ ਕਰਨਾ। ਬਾਕੀ ਜਵਾਕਾਂ ਨੂੰ ਵੀ ਪੜ੍ਹਾਇਆ। ਹੁਣ ਮੇਰੀ ਕੁੜੀ ਨੂੰ ਮੈਂ ਮੈਥ ਕਰਾਉਣ ਲੱਗਾ, ਇਕਾਈ ਦਾ ਤਰੀਕਾ ਕਰਾਉਣ ਲੱਗ ਗਿਆ ਵੱਡੀ ਕੁੜੀ ਨੂੰ। ਮੈਂ ਉਹਨੂੰ ਆਖਿਆ, 10 ਬੰਦੇ ਇੱਕ ਖੇਤ ਨੂੰ 8 ਦਿਨਾਂ 'ਚ ਕੱਟਦੇ ਆ। ਆਂਹਦੀ ਠੀਕ ਹੈ। ਇੱਕ ਬੰਦਾ ਥੋੜ੍ਹੇ ਦਿਨਾਂ 'ਚ ਕੱਟੂ ਤੇ ਬਾਹਲਿਆਂ 'ਚ ਕੱਟੂ? ਆਂਹਦੀ ਥੋੜ੍ਹਿਆਂ 'ਚ। ਮੈਂ ਉੱਥੇ ਹਿਸਾਬ ਰੱਖਤਾ, ਕਾਪੀ ਰੱਖਤੀ। ਮੈਂ ਕਿਹਾ ਹੁਣ ਆਪ ਦਾ ਆਪ ਖੇਤ ਲੈ ਜਾ, ਠੀਕ ਹੈ, ਆਪਣੇ ਦਿਹਾੜੀਏ 10 ਲਾਏ ਆ ਤੇ ਕਣਕ ਆਪਣੀ ਕੱਟੀ ਜਾਣੀ ਆ 8 ਦਿਨਾਂ 'ਚ। ਤੇ ਜੇ ਇੱਕ ਬੰਦਾ ਥੋੜ੍ਹੇ ਦਿਨਾਂ 'ਚ ਕੱਟੂ, ਫਿਰ ਤੁਹਾਡੀ ਮਾਵਾਂ ਨੂੰ ਰੋਟੀ ਚਾਹ ਬਣਾਉਣੀ ਵੀ ਔਖੀ ਹੋਣੀ ਤੇ ਦਿਹਾੜੀ ਵੀ ਆਪਾਂ 9 ਦਿਨਾਂ ਦੀ ਵੱਧ ਦਿੱਤੀ, ਉਹ ਕਿਉਂ? ਆਂਹਦੀ ਨਹੀਂ ਡੈਡੀ, ਉਹ ਤਾਂ ਫਿਰ ਬਾਹਲਿਆਂ 'ਚ ਕੱਟੂ। ਫਿਰ ਉਹਨੂੰ ਸਵਾਲ ਸਮਝਾਇਆ ਕਿ ਹੁਣ ਨਹੀਂ ਇਹਨਾਂ ਨੂੰ ਆਉਂਦਾ ਗਾ। ਹੁਣ ਮੈਂ ਆਪਦੇ ਮੁੰਡੇ ਨੂੰ 10ਵੀਂ ਦੇ ਵਿੱਚ ਟ੍ਰਿਗਨੋਮੈਟਰੀ ਕਰਾਤੀ ਸੀ। ਪਹਿਲਾਂ ਉਹਦੇ ਟੀਚਰ ਹੈ ਨਹੀਂ ਸੀ। ਜਦੋਂ ਮੈਡਮ ਆਈ, ਉਹ ਮੇਰੇ ਭਰਾ ਦੀ ਸਾਲੀ ਲੱਗਦੀ ਸੀ ਉਹ, ਉਹਨੇ ਸਵਾਲ ਪੁੱਟ ਕਰਿਆ। ਮੈਨੂੰ ਆਖਿਆ ਸੀ ਹੌਸਲਾ ਰੱਖੀਂ। ਇਹ ਖੜ੍ਹਾ ਹੋ ਗਿਆ, ਮੈਡਮ ਤੇਰਾ ਸਵਾਲ ਗਲਤ ਹੈ। ਆਂਹਦੀ ਬਹਿ ਜਾ। ਫੇਰ ਤੁਰੀ ਮਾੜਾ ਜਿਹਾ, ਫੇਰ ਖੜ੍ਹਾ ਗਿਆ, ਮੈਡਮ ਤੇਰਾ ਸਵਾਲ ਗਲਤ ਹੈ। ਉਹ ਆਂਹਦੀ ਬਹਿ ਜਾ। ਉਹ ਫੇਰ ਤੁਰੀ, ਇਹ ਖੜ੍ਹਾ ਹੋ ਗਿਆ, ਮੈਡਮ ਤੇਰਾ ਸਵਾਲ ਗਲਤ ਹੈ। ਉਹ ਆਂਹਦੀ ਤੈਨੂੰ ਮੈਂ ਆਂਹਦੀ ਹਾਂ ਬਹਿ ਜਾ। ਤੇ ਜਵਾਕ ਆਖਣ ਲੱਗੇ ਵੱਡਾ ਹਿਸਾਬਦਾਨ। ਫਿਰ ਤੈਨੂੰ ਪਤਾ 1:30 ਵਜੇ ਆ ਕੇ ਬੈਗ ਸਿੱਟ ਕੇ ਆਂਹਦਾ, ਡੈਡੀ ਆਹ ਸਵਾਲ ਸੀ। ਮੈਂ ਕਿਹੜੇ ਕਰ ਐਂ ਅਗਲਾ, ਮੈਂ ਕਿਹਾ ਕਿਹੜਾ ਆਹ ਸਵਾਲ ਸੀ? ਤੇ ਮੈਂ ਕਿਹਾ ਆਂਹਦਾ ਹੁਣ ਕਿਵੇਂ ਕਰੂੰ? ਮੈਂ ਸਵੇਰੇ ਤੂੰ ਜਾਈਂ, ਉਹ ਤੈਨੂੰ ਆਖੂਗੀ ਜਾ ਵੜਾ ਸਕੂਲ ਚੋਂ ਨਿਕਲ ਜਾ ਤੇ ਤੂੰ ਬੈਗ ਚੱਕ ਕੇ ਆ ਜਾਈਂ ਤੇ ਮੈਂ ਪਰਸੋਂ ਚੱਲੂੰਗਾ। ਤੇ ਮੈਡਮ ਆਂਹਦੀ ਕਾਕਾ ਬਲਵਿੰਦਰ ਸਿੰਘ ਖੜ੍ਹਾ ਹੋ ਜਾ। ਇਹਨੇ ਜੋ ਬੈਗ ਨੂੰ ਹੱਥ ਪਾਇਆ, ਆਂਹਦੀ ਬੈਗ ਨੂੰ ਹੱਥ ਕਿਉਂ ਪਾਉਣਾ? ਕਿ ਤੂੰ ਆਖੇਂਗੀ ਕੱਲ੍ਹ ਮੇਰੇ ਮੂਹਰੇ ਬੋਲਿਆ ਸੀ ਤੇ ਸਕੂਲ ਚੋਂ ਬਾਹਰ ਹੋਇਆ। ਆਂਹਦੀ ਨਹੀਂ, ਬੈਗ ਨੂੰ ਹੱਥ ਛੱਡ, ਤੂੰ ਸਹੀ ਸੈਂ ਕੱਲ੍ਹ। ਮੈਂ ਆਂਹਦੀ ਆਖਿਆ ਵੀ ਇੱਕ ਬੱਚਾ ਤਿੰਨ ਵਾਰੀ ਯੂਰਤ ਰੱਖ ਕੇ ਤੇਰੇ ਮੂਹਰੇ ਖੜ੍ਹਾ ਹੁੰਦਾ ਹੈ, ਕੋਈ ਕਾਰਨ ਹੈ? ਜੇ ਮੈਂ ਜਾ ਕੇ ਸਟੱਡੀ ਕਰੀ ਤੇ ਮੈਂ ਗਲਤ ਸਾਂ। ਉਹ ਇਸ ਤਰ੍ਹਾਂ ਹੈ, ਐਸ ਐਂਗਲ ਤੋਂ ਗੱਲ ਕਰਦੀ ਸੀ ਤੇ ਇੱਥੋਂ ਸਾਈਨ ਥੀਟਾ ਕੌਸ ਥੀਟਾ ਬਣਾਉਂਦੀ ਸੀ। ਅੱਛਾ। ਇਹ ਸਾਈਨ ਥੀਟਾ ਕੌਸ ਥੀਟਾ ਬਣਦੇ ਨਾ ਜਦੋਂ ਐਂਗਲ ਤੋਂ ਹਟ ਕੇ ਬਣਦੇ ਆ।
ਉਹ XYZ ਵਾਲੇ ਜਾਂ ਹੋਰ ਬੜੇ ਸਵਾਲ ਸਾਨੂੰ ਕਰੋ, ਜ਼ਿੰਦਗੀ 'ਚ ਕੰਮ ਤਾਂ ਆਏ ਨਹੀਂ ਸੀ।
ਨਹੀਂ, ਆਏ ਤਾਂ ਨਹੀਂ ਸੀ, ਆਪਾਂ
ਸਾਡੇ ਤੁਹਾਡੇ ਆਏ ਨਾ, ਮੇਰੇ ਤਾਂ ਆਏ ਨਹੀਂ। ਕਦੇ ਲੋੜ ਹੀ ਨਹੀਂ ਪਈ ਇਹਨਾਂ ਦੀ।
ਨਹੀਂ, ਲੋੜ ਤਾਂ ਪਈ ਜਾਂਦੀ ਹੈ, ਪਰ ਇੱਕ ਤਜਰਬਾ ਤਾਂ ਤਜਰਬਾ ਹੁੰਦਾ ਹੈ। ਤੇ ਫਿਰ ਅਗਲੇ ਦਿਨ ਮੈਂ ਗਿਆ ਤਾਂ ਆਂਹਦੀ ਤੁਸੀਂ ਕੌਣ ਹੋ? ਮੈਂ ਆਖਿਆ ਜੀ ਮੈਂ ਉਸ ਬਲਵਿੰਦਰ ਦਾ ਡੈਡੀ। ਫਿਰ ਤੂੰ ਕਿਉਂ ਆਇਆ? ਮੈਨੂੰ ਖੁਸ਼ੀ ਆਈ ਵੀ ਕੋਈ ਮੈਡਮ ਪੜ੍ਹ ਕੇ ਤਾਂ ਆਈ, ਸਾਡੇ ਵੇਲੇ ਸਟੱਡੀ ਕਰਕੇ ਆਉਂਦੇ ਸੀ। ਹਾਂ। ਕੋਈ ਚੈਲੰਜ ਨਾ ਕਰਨਾ।
ਸਹੀ ਹੈ।
ਹਾਂ ਸੀ। ਹੁਣ ਫਿਰ ਦੂਸਰੀ ਗੱਲ, ਸਾਡਾ ਹੈੱਡਮਾਸਟਰ, ਮੈਂ ਉਹਨੂੰ 50 ਸਾਲ ਤੋਂ ਮਿਲਿਆ।
ਸੁਖਦੇਵ ਸਿੰਘ।
ਹਾਂ।
ਉਹ ਆਂਹਦਾ ਮੇਰੇ ਬਰਾਬਰ ਬਹਿ ਜਾਏਗਾ? ਮੈਂ ਕਿਹਾ ਨਹੀਂ, ਮੈਨੂੰ ਤਾਂ ਹਜੇ ਵੀ ਐਸਐਚ ਵਰਗਾ ਲੱਗੀ ਜਾਂਦਾ। ਆਂਹਦਾ ਫਿਰ ਸਾਹਮਣੇ ਤਾਂ ਬਹਿ ਜਾਏਗਾ।
ਸਤਿਕਾਰ ਸੀ।
ਹਾਂ, ਸਾਹਮਣੇ ਤਾਂ ਬਹਿ ਜਾ, ਸਾਹਮਣੇ ਬਹਿ ਜੂ। ਆਂਹਦਾ ਮੇਰੇ ਕੋਲੇ ਕਈ ਟੀਚਰ ਆਏ ਤੇ ਇੱਕ ਮੈਂ ਹਿੰਦੀ ਟੀਚਰ ਨੂੰ ਸਿਲੈਕਟ ਕਰ ਲਿਆ, ਉਦੋਂ ਹੈੱਡਮਾਸਟਰ ਸੀ 10ਵੀਂ ਦਾ ਤੇ ਪ੍ਰਾਇਮਰੀ ਵਾਲਿਆਂ ਦੇ ਨੂੰ ਉਹ ਰੱਖ ਦਿੰਦੇ ਸੀ। ਤੇ ਉਹਨੇ ਆਖਿਆ ਜੀ ਤੁਹਾਡਾ ਸ਼ੁਕਰੀਆ, ਤੁਸੀਂ ਮੈਨੂੰ ਇੰਨੇ ਬੰਦੇ ਸਿਲੈਕਟ ਕਰ ਲਿਆ। ਮੈਂ ਆਖਿਆ ਵੀ ਇਹਨੂੰ ਪਤਾ ਨਹੀਂ ਲੱਗਿਆ, ਮੈਂ ਖੜ੍ਹਾ ਹੋ ਕੇ ਇਹਦੇ ਪੈਰੀਂ ਹੱਥ ਲਾਤੇ। ਉਹ ਆਂਹਦਾ ਜੀ ਤੁਸੀਂ ਸੀਨੀਅਰ ਹੋ ਕੇ ਮੇਰੇ ਪੈਰੀਂ ਹੱਥ ਕਿਉਂ ਲਾਏ? ਆਂਹਦਾ ਮੈਂ ਆਖਿਆ ਜੀ ਤੁਹਾਨੂੰ ਪਤਾ ਨਹੀਂ ਲੱਗਿਆ? ਕਿ ਨਹੀਂ, ਮੈਂ ਤੁਹਾਡਾ ਸਟੂਡੈਂਟ ਸੁਖਦੇਵ। ਆਂਹਦਾ ਫਿਰ ਉਹਨੇ ਮੈਨੂੰ ਘੁੱਟ ਕੇ ਜੱਫਾ ਪਾ ਲਿਆ। ਉਸ ਦਿਨ ਤੋਂ ਬਾਅਦ ਮੇਰਾ ਸਟਾਫ ਮੇਰੀ ਦੁੱਗਣੀ ਇੱਜ਼ਤ ਕਰਨ ਲੱਗ ਗਿਆ। ਤੇ ਹੁਣ ਨਹੀਂ ਬੱਚੇ ਕਰਦੇ। ਹੁਣ ਤਾਂ ਕੁਰਸੀ ਮਾੜਾ ਜਿਹਾ ਪਾਸੇ ਤੇ ਬਹਿ ਜਾਂਦੇ ਕੁਰਸੀ ਦੇ ਨਾਲ। ਠੀਕ ਹੈ ਜੀ।
ਲਓ ਜੀ, ਇਹ ਸਨ ਬਾਪੂ, ਕੀ ਨਾਂ ਦੱਸਿਆ ਜੀ ਬਾਪੂ?
ਨਛੱਤਰ ਸਿੰਘ ਜੀ।
ਨਛੱਤਰ ਸਿੰਘ।
ਹਾਂ।
ਨਛੱਤਰ ਦੇ ਨਛੱਤਰਾਂ 'ਚ ਨੌਕਰੀ ਹੈ ਨਹੀਂ ਸੀ, ਹੈ ਨਾ ਬਾਪੂ?
ਹਾਂ, ਹਾਂ ਜੀ, ਬਸ।
ਹੈਂ? ਨਹੀਂ, ਅੱਜ ਨੂੰ ਆਪਣੇ ਮੇਲ ਵੀ ਨਹੀਂ ਹੋਣੇ, ਅੱਜ ਨੂੰ ਮਲੋਟ ਕੋਠੀ ਪਾਈ ਹੁੰਦੀ ਹੈ ਨਾ।
ਹਾਂ, ਪਾਈ ਹੁੰਦੀ।
ਠੀਕ।
ਸ਼ਾਇਦ ਮੈਨੂੰ ਤਾਂ ਜੀ ਪਿੰਡ ਹੀ ਪਿਆਰਾ ਲੱਗਦਾ, ਸ਼ਹਿਰ ਸ਼ੁਹਰ ਚੰਗਾ ਨਹੀਂ ਲੱਗਦਾ।
ਗਲਤਫਹਿਮੀ ਹੋ ਗਈ ਵੀ ਪਿੱਛੇ ਤੋਂ ਪਿੱਛੇ ਸਾਹਮਣਾ ਨਹੀਂ ਕਿਸੇ ਨੇ।
ਹਾਂ।
ਅੱਛਾ।
ਹਾਂ, ਇਹ ਗਲਤਫਹਿਮੀ ਹੋ ਗਈ ਨਾ।
ਅੱਛਾ।
ਤੇ ਸਾਹਮਣਾ ਅਗਲਾ ਲੈਂਦਾ ਹੀ ਹੁੰਦਾ।
ਹਾਂ।
ਉਦੋਂ ਤਾਂ
ਅੱਛਾ, ਬੇਬੇ ਜਾਤਰੀ ਦੀ ਤੂੰ, ਹੈਂ?
ਹਾਂ, ਜਮਾਂ ਮਾਨਾਂ
ਜਾਤਰੀ ਦਾ। ਅੱਛਾ, ਹਾਂ ਬਾਪੂ, ਅੱਛਾ, ਤਾਂ ਸਹੁਰੇ ਤੁਹਾਡੇ ਮੇਰੇ ਪਿੰਡ ਕੋਲੇ ਜਾਤਰੀ ਹੈ, ਜੋਧਪੁਰ ਜਾਤਰੀ।
ਜੋਧਪੁਰ ਜਾਤਰੀ। ਉਹ ਜਾਤਰੀ ਦੇ ਵਿੱਚ 22 ਕੋਹਲੂ ਚੱਲਦੇ ਹੁੰਦੇ ਸੀ।
ਅੱਛਾ।
ਮਹਾਂ ਸਿੰਘ ਦੇ ਤਿੰਨ ਪੁੱਤ ਸੀ। ਹਾਂ। ਪੁੱਤ ਸੀ ਆਪਣਾ ਜੈ ਸਿੰਘ, ਜੋਧ ਤੇ ਜਾਤਰੀ।
ਹਾਂ।
ਤੇ ਰਾਜੇ ਨੇ ਕਰਿਆ ਸੀ ਸ਼ਿਕਾਰ ਬੰਦ ਤੇ ਰਾਜੇ ਦੇ ਸਾਲੇ ਨੇ ਮੋਰ ਮਾਰਤਾ।
ਅੱਛਾ।
ਤੇ ਜੈ ਸਿੰਘ ਨੇ ਉਹ ਮਾਰਤਾ।
ਸਾਲਾ।
ਹਾਂ।
ਹਾਂ।
ਤਾਂ ਕੀ ਹੋਇਆ ਵੀ ਉਹਦੀ ਭੈਣ ਖਣ ਪੱਟੀ ਲੈ ਕੇ ਪੈ ਗਈ। ਮੈਂ ਬਚਦੀ ਤਾਂ ਜੇ ਇਹਨੂੰ ਮਾਰਿਆ ਜਾਵੇ। ਉਹ ਆਂਹਦਾ ਵੀ ਤੇਰੇ ਆਪਣਾ ਸਾਲੇ ਦਾ ਗੁਨਾਹ ਸੀ? ਆਂਹਦੀ ਨਹੀਂ। ਉਹਨੇ ਫਿਰ ਪਿੰਡ ਨੂੰ ਆਰਡਰ ਦੇ ਦਿੱਤਾ ਵੀ ਤੁਸੀਂ ਪਿੰਡ ਖਾਲੀ ਕਰ ਦਿਓ, ਮੈਂ ਖਾਲੀ ਪਿੰਡ ਤੇ ਤੋਪ ਚਲਾ ਦੂੰਗਾ। ਫਿਰ ਤੁਹਾਡੇ ਸਾਰੇ ਅੱਡੋ ਅੱਡ ਖਿੰਡ ਗਏ। ਕੋਈ ਜੈ ਸਿੰਘ ਨੇ ਤਾਂ ਡੂੰਘੇ ਥਾਂ ਤੇ ਪਿੰਡ ਬੰਨ੍ਹਿਆ ਸੀ ਜੈ ਸਿੰਘ। ਜੋਧ ਨੇ ਜੋਧਪੁਰ ਬੰਨ੍ਹਿਆ ਸੀ। ਜਿਹੜੇ ਸੀ ਵੇਖੀ ਆਪਣਾ ਤੀਜਾ ਜੈ ਸਿੰਘ, ਜੋਧ ਤੇ ਜਾਤਰੀ, ਜਾਤਰੀ ਸੀ ਜਿਹੜਾ, ਉਹਨੂੰ ਤੁੰਗ ਵਾਲੇ ਵਾਲਿਆਂ ਨੇ ਰੱਖ ਲਿਆ। ਤੁੰਗ ਵਾਲੀ ਓੜ ਪੈਂਦੇ ਹੁੰਦੇ ਸੀ। ਉਹ ਆਂਹਦੇ ਵੀ ਸਾਨੂੰ ਇਹ ਬਚਾਉਣਗੇ ਤੇ ਉਹ ਆਂਹਦੇ ਵੀ ਸਾਨੂੰ ਇੱਕ ਪਾਸੇ ਜ਼ਮੀਨ ਛੱਡ ਦਿਓ। ਮੇਰੇ ਸਹੁਰਿਆਂ ਦੀ ਜ਼ਮੀਨ ਉੱਥੇ ਵੀ ਹੈ ਤੇ ਜਾਤਰੀ ਵੀ ਹੈ।
ਅੱਛਾ।
ਤੇ ਉਹਨਾਂ ਨੇ ਇੱਕ ਪਾਸੇ ਛੱਡਤੀ ਤੇ ਉਹ ਉੱਥੇ ਰਹਿ ਪਏ ਸੀਗੇ। ਤੇ ਉਸ ਤੋਂ ਬਾਅਦ ਫਿਰ ਮੁੜ ਕੇ ਬਾਅਦ ਚ ਹੌਲੀ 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 ਆਉਣ ਲੱਗੇ, ਪਰ ਹਜੇ ਵੀ ਹੁਣ ਛੋਟਾ ਜਿਹਾ ਪਿੰਡ ਥੇਹ ਦੇ ਉੱਤੋਂ ਦੀ ਫਿਰ ਉਹ ਮਾਈਨਰ ਕੱਢਿਆ ਉੱਥੇ, ਫਿਰ ਥੇਹ ਦੇ ਉੱਤੇ ਚੀਜ਼ਾਂ ਚੂਜ਼ਾਂ ਵੀ ਨਿਕਲ ਆਉਂਦੀਆਂ। ਤੁਹਾਡਾ ਪਿਛੋਕੜ ਹੈ ਆਹ ਸਾਰੇ ਆਦਣੀਆਂ ਊਦਣੀਆਂ ਤੇ ਸਹਿਣਾ ਖੇੜਾ ਇੱਥੇ ਤੁਹਾਡੇ ਹੈਗੇ ਮਾਨ ਹੀ ਮਾਨ।
ਮਾਨ ਹੈਗੇ?
ਮਾਨ ਹੀ ਹੈ ਸਾਰੇ, ਮਾਨ ਬਹੁਤ ਜ਼ਿਆਦਾ ਹੈ। ਤੇ ਸਿੱਧੂ ਵੀ ਬਹੁਤ ਜ਼ਿਆਦਾ ਸਾਡਾ, ਅਸੀਂ ਤਾਂ ਵਾਹੀਏ ਕੇ ਸਿੱਧੂ ਹਾਂ। ਸਾਡੇ 22 ਪਿੰਡ ਸੀ ਪਿੱਛੇ।
22 ਪਿੰਡ ਸਾਡੇ ਉਧਰ ਮਹਾਰਾਜ ਕੋਲੇ।
ਹਾਂ, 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 ਹਾਂ।
ਮਹਾਰਾਜ ਪਹਿਲਾ ਪਿੰਡ ਸੀ।
ਵੱਡਾ ਪਿੰਡ ਆ ਸਭ ਤੋਂ ਸਿੱਧੂਆਂ ਦਾ।
ਹਾਂ ਹਾਂ ਹਾਂ, ਉਹਦੇ ਵਿੱਚ ਮਤਲਬ ਮੋੜੀ ਪੱਟ ਕੇ ਸਿੱਟਤੀ ਸੀ ਉਹਨੇ ਖੂਹ ਦੇ ਵਿੱਚ।
ਹਾਂ
ਉਹ ਫਿਰ ਗੁਰੂ ਸਾਹਿਬ ਕਹਿੰਦੇ ਜੀ ਤੇਰੀ ਪਤਾਲ 'ਚ ਹੀ ਜੜ੍ਹਾਂ ਲੱਗ ਗਈਆਂ।
ਹਾਂ, ਛੇਵੇਂ ਪਾਤਸ਼ਾਹ।
ਹਾਂ, ਤੇ ਜੇ ਜਦੋਂ ਵੱਕਲ ਦਾ ਵੱਕਲ ਦਾ ਆਇਆ ਤੇ ਉੱਥੇ ਕਿ ਆਹ ਕਬਰਾਂ ਲੈ ਕਰ ਲੈ ਘੋਨੀਆਂ ਆਈਆਂ ਤੇਰੀਆਂ ਬੀਬੀ ਵਾਲੇ ਆਦੀ ਵੇ ਸਭ ਵਧੇ ਫੁੱਲੇਗਾ ਬਥੇਰਾ, ਪਰ ਤੇਰੀ ਔਲਾਦ ਨੂੰ ਜ਼ਮੀਨ ਦਾ ਤੋੜਾ ਰਹੂਗਾ। ਉਹਨੇ ਸਰਾਪਿਆ ਸਾਡੇ ਸਿੱਧੂਆਂ ਨੂੰ।
ਆਹ ਹੈਂ?
ਹਾਂ, ਜੋਧਪੁਰ ਆਪਣਾ ਬੀਬੀ ਨੇ ਜਿਹੜਾ ਹੈ ਨਾ ਬੀਬੀ ਵਾਲਾ, ਹਾਂ ਹਾਂ ਹਾਂ, ਉਹਨੇ ਆਖਿਆ ਸੀ ਤੇਰੀ ਔਲਾਦ ਵਧੂ ਫੁੱਲੂ ਬਥੇਰੀ, ਪਰ ਜ਼ਮੀਨ ਦਾ ਤੋੜਾ ਰਹੂਗਾ।
ਅੱਛਾ। ਹਾਂ, ਬੀਬੀ ਬੀਬੀ ਦਾ ਉੱਥੇ ਸਮਾਧ ਬਣਿਆ, ਮੰਦਿਰ ਵਾਂਗੂ ਸਮਾਧ ਵੀ ਬਣੀ ਵੀ ਆ। ਜ਼ਮੀਨ ਦਾ ਤੋੜਾ।
ਉਹ ਉਹਨੇ ਸਰਾਪ ਦੇ ਦਿੱਤਾ ਸੀਗਾ।
ਅੱਛਾ।
ਤੇ ਉੱਥੇ ਬਾਈ ਪਿੰਡ ਸੀ, ਫਿਰ ਬਾਈਏ ਕੇ ਸਿੱਧੂ ਬਾਈ, ਫਿਰ ਉੱਥੋਂ ਗਾਂਹ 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 ਤੁਰੇ ਆਏ।
ਹਾਂ, ਠੀਕ ਹੈ,
ਹਾਂਜੀ, ਤੁਸੀਂ ਉੱਥੋਂ ਦੇ ਹੋ।
ਠੀਕ ਹੈ। ਲੈ ਮਿੱਤਰੋ, ਕਦੇ ਫੇਰ ਮੌਕਾ ਮਿਲਿਆ ਬਾਪੂ ਕੋਲੇ ਗੱਲਾਂ ਬਹੁਤ ਆ, ਭੰਡਾਰ ਹੀ ਆ, ਤੇ ਬਾਪੂ ਤੋਂ ਫੇਰ ਸੁਣਾਏ ਗੱਲਾਂ।
ਕਦੇ ਵੀ। <laughs>
ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।